ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਵਲਜੀਤ ਸਿੰਘ, ਸੇਵਾ ਹੈਲਪ ਗਰੁੱਪ ਚੈਰੀਟੇਬਲ ਸੁਸਾਇਟੀ ਵੱਲੋਂ ਜੀ।
ਅੱਜ ਅੱਜ ਨਗਰ ਕੀਰਤਨ ਕੱਢਿਆ ਗਿਆ ਜਿਹੜਾ ਕਿ ਬਾਬਾ ਦੀਪ ਸਿੰਘ ਦੇ ਸਥਾਨ ਤੋਂ ਪਹੂਵਿੰਡ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ, ਬੜਾ ਵੱਡਾ ਉਪਰਾਲਾ ਹੈ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਗਿਆ ਜੀ ਇਹ, ਤੇ ਹਰ ਸਾਲ ਆ ਰਿਹਾ ਆ ਰਿਹਾ ਆ ਤੇ ਬਹੁਤ ਵਧੀਆ ਉਪਰਾਲਾ ਆ।
ਹਾਂਜੀ,
ਬਹੁਤ ਸੰਗਤ ਜੋ ਸ਼ਰਧਾ ਇੰਨੀ ਕੁ ਬਾਬਾ ਜੀ ਦੇ ਵਿੱਚ ਕਿ ਬਹੁਤ ਸਾਰੀ ਸੰਗਤ ਜਾ ਰਹੀ ਹੈ, ਬਹੁਤ ਸਾਰੀ, ਅੱਧਾ ਅੰਮ੍ਰਿਤਸਰ ਜਾ ਰਿਹਾ ਹੈ ਇਸ ਵੇਲੇ।
ਬਿਲਕੁਲ, ਦੇਖਿਆ ਗਿਆ ਕਿ ਵੱਡੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ, ਦੂਰ ਦੁਰਾਡੇ ਇਲਾਕੇ ਤੋਂ ਪਹੁੰਚੀ ਹੈ।
ਬਹੁਤ ਜ਼ਿਆਦੀ, ਦੇਸ਼ਾਂ ਤੋਂ ਵਿਦੇਸ਼ਾਂ ਦਾ ਵੀ। ਖਾਲੀ ਆਪਾਂ ਦੂਰ ਦਰਾਡੇ ਦੀ ਗੱਲ ਕਰੀਏ ਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਆ ਤੇ ਬਹੁਤ ਵਧੀਆ ਹੀ, ਬਹੁਤ ਵਧੀਆ, ਬਹੁਤ ਵਧੀਆ ਆ। ਇਹਦੇ ਇਸ ਉਪਰਾਲੇ ਤੋਂ ਬਹੁਤ ਮਾਣ ਮਹਿਸੂਸ ਕਰਦੇ ਆ ਕਿ ਅਸੀਂ ਅੰਮ੍ਰਿਤਸਰ ਨਗਰੀ ਦੇ ਵਿੱਚ ਪੈਦਾ ਹੋਏ ਆ ਜੀ। ਅਸੀਂ ਮਾਣ ਮਹਿਸੂਸ ਕਰਦੇ ਆ ਕਿ ਬਾਬਾ ਜੀ ਦੀ ਗੋਦੀ 'ਚ ਬੈਠੇ ਆ ਇਸ ਵੇਲੇ, ਤੇ ਬਾਬਾ ਇਸ ਵੇਲੇ ਮਾਣ ਮਹਿਸੂਸ ਹੋ ਰਿਹਾ ਪੂਰਾ ਕਿ ਇਸ ਵੇਲੇ ਕਿ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਪਰਮਜੀਤ ਸਿੰਘ ਨਾਂ ਜੀ ਦਾ।
ਹਾਂਜੀ, ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਹਨਾਂ ਕਿ?
ਬਹੁਤ ਹੀ ਵਧੀਆ ਉਪਰਾਲਾ ਸੰਗਤਾਂ ਕਰ ਰਹੀਆਂ ਨੇ ਸ਼੍ਰੋਮਣੀ ਕਮੇਟੀ ਦੁਆਰਾ ਜਾਂ ਹੋਰ ਸੁਸਾਇਟੀਆਂ ਜਿਹੜੀਆਂ, ਬਹੁਤ ਸਾਰੀਆਂ ਸੁਸਾਇਟੀਆਂ ਜਿਹੜੀਆਂ। ਅਸੀਂ ਕਹਿ ਰਹੇ ਕਿ ਜਿਸ ਤਰ੍ਹਾਂ ਅੱਗੇ ਨਗਰ ਕੀਰਤਨ ਨਿਕਲਦਾ, ਇਸ ਤੋਂ ਬਹੁਤ ਵਧੀਆ ਤਾਦਾਦ ਵਿੱਚ ਆਰ ਕਿ ਬਹੁਤ ਵੱਡਾ ਨਗਰ ਕੀਰਤਨ ਨਿਕਲਿਆ ਮਹਾਰਾਜ ਦਾ। ਸੁਸਾਇਟੀਆਂ ਰਲ ਕੇ, ਜਥੇਬੰਦੀਆਂ ਰਲ ਕੇ ਬਹੁਤ ਵਧੀਆ ਜਿਹੜਾ ਉਪਰਾਲਾ ਕਰ ਰਹੀਆਂ ਨੇ। ਮੈਂ ਵੇਖਣ ਦੇ ਸਵੇਰ ਦੇ ਇੰਨੇ ਕੁ ਟਰੱਕ ਬਾਹਰੋਂ ਆਏ, ਟਰਾਲੀਆਂ ਆਈਆਂ ਨੇ, ਇੰਨੀਆਂ ਕੁ ਸੰਗਤਾਂ ਪਹੁੰਚੀਆਂ ਹੁੰਮ ਹੁਮਾ ਕੇ। ਅੱਗੇ ਨਾਲੋਂ ਬਹੁਤ ਵੱਡਾ ਨਗਰ ਕੀਰਤਨ ਗਿਆ।
ਸੰਗਤਾਂ ਪਰਿਵਾਰਾਂ ਸਮੇਤ ਪਹੁੰਚੀਆਂ, ਦੇਖਿਆ ਗਿਆ ਬੱਚੇ ਨਿੱਕੇ ਨਿੱਕੇ ਬੱਚੇ ਵੀ ਨਾਲ ਸੀ।
ਛੋਟੇ ਛੋਟੇ ਬੱਚੇ ਜੀ, ਬੜੇ ਤਿਆਰੀ ਨਾਲ ਸਿੰਘ ਸੱਜ ਕੇ ਤਿਆਰ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਸਿੰਘ ਸੱਜ ਕੇ ਤਿਆਰ ਹੋਏ ਨੇ। ਬੱਚਿਆਂ 'ਚ ਵੀ ਇੰਨਾ ਉਤਸ਼ਾਹ ਹੈਗੇ ਨਗਰ ਕੀਰਤਨ ਦੇ ਵਿੱਚ, ਬਹੁਤ ਜ਼ਿਆਦਾ ਉਤਸ਼ਾਹ ਹੈ। ਬੱਚੇ ਵੀ ਨਾ ਦੇਖੋ ਸਵੇਰੇ ਸਵੇਰੇ ਤੜਕੇ ਉੱਠ ਕੇ ਬੱਚੇ ਮਹਾਰਾਜ ਦਾ ਨਾਂ ਲੈ ਕੇ ਉਪਰਾਲਾ ਕਰਕੇ ਜਾ ਰਹੇ ਨੇ ਤੇ ਕਹਿੰਦਾ ਕਿ ਮਾਂ ਪਿਓ ਦੀ ਬੜੀ ਇਹਨਾਂ ਦੇ ਵਿੱਚ ਸਰਧਾ ਭਾਵਨਾ, ਜਿਹੜੇ ਬੱਚਿਆਂ ਨੂੰ ਤਿਆਰ ਕਰਕੇ ਸਵੇਰੇ ਉੱਠ ਕੇ ਲੈ ਕੇ ਗਏ ਨੇ ਤੇ ਮਹਾਰਾਜ ਦਾ ਬੜਾ ਸ਼ੁਕਰਾਨਾ ਕਰਦੇ ਨੇ ਜੀ। ਮਹਾਰਾਜ ਦੀ ਬੜੀ ਕਿਰਪਾ ਤੇ ਵਧੀਆ ਨਗਰ ਕੀਰਤਨ, ਬਹੁਤ ਵਧੀਆ ਨਗਰ ਕੀਰਤਨ ਨਿਕਲਿਆ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਸ਼ਹੀਦਾਂ ਦੇ ਪਾਵਨ ਸਥਾਨ ਤੋਂ ਪ੍ਰਾਰੰਭ ਹੋ ਕੇ ਤੇ ਸ਼ਹੀਦਾਂ ਦੇ ਜਨਮ ਅਸਥਾਨ ਪਹੂਵਿੰਡ ਸਾਹਿਬ ਵਿਖੇ ਇੱਕ ਵਿਸ਼ਾਲ ਨਗਰ ਕੀਰਤਨ ਹਰ ਸਾਲ ਸਜਾਇਆ ਜਾਂਦਾ। ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ, ਨਿਸ਼ਾਨਚੀ ਸਾਹਿਬ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਸਰਬੱਤ ਸੰਗਤਾਂ ਆਪ ਕਰਦੀਆਂ ਨੇ ਤੇ ਸ਼ਹੀਦਾਂ ਨੇ ਕਿਰਪਾ ਬਖਸ਼ਿਸ਼ ਕਰਕੇ ਆਪਣੇ ਸੇਵਕ ਜਥੇਦਾਰ ਬਾਬਾ ਸਿੰਘ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਨੇ, ਉਹਨਾਂ ਨੂੰ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਇਹ ਸੇਵਾ ਦਿੱਤੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜਿੰਨੀਆਂ ਵੀ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀਆਂ ਸ਼ਹੀਦ ਸਿੰਘ ਸਾਰਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ ਤੇ ਜਥੇਦਾਰ ਬਾਬਾ ਸਿੰਘ ਉਹਨਾਂ ਦੇ ਪਰਿਵਾਰ ਨੂੰ ਇਹ ਸੇਵਾ ਨਿਭਾਉਣ ਦਾ ਬਲ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।